ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਜੀ ਵਿਖੇ ਮੱਧ ਪ੍ਰਦੇਸ਼ ਜੁਗੋ ਜੁਗ ਅਟਲ ਤਖਤ ਚਬਰ ਛਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੀ ਨੁਮਾਇੰਦਾ ਧਾਰਮਿਕ ਜਥੇਬੰਦੀ Shiromani Gurdwara Parbandhak Committee ਵੱਲੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਗੁਰਦੁਆਰਾ ਸ਼੍ਰੀ ਧੋਬੜੀ ਸਾਹਿਬ ਅਸਾਮ ਤੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾਂ ਅਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਗੁਰਪੁਰਬ ਨੂੰ ਸਮਰਪਿਤ ਨੌਵੇਂ ਪਾਤਸ਼ਾਹ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਅਰਧ ਸ਼ਤਾਬਦੀ ਦੀ ਮੁੱਖ ਰੱਖਦਿਆਂ ਹੋਇਆਂ ਨਗਰ ਕੀਰਤਨ ਪ੍ਰਾਰੰਭ ਹੋਏ ਸਨ। ਰਾਤਰੀ ਦੇ ਵਿਸ਼ਰਾਮ ਇਸ ਅਸਥਾਨ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਭੋਪਾਲ ਮੱਧ ਪ੍ਰਦੇਸ਼ ਵਿਖੇ ਹੋਏ। ਅਗਲੇ ਪੜਾਅ ਦੀ ਰਵਾਨਗੀ ਤੋਂ ਪਹਿਲਾਂ ਅੰਮ੍ਰਿਤ ਵੇਲੇ ਦੀਵਾਨ ਸਜੇ। ਸਜੇ ਹੋਏ ਦੀਵਾਨਾਂ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਸਿੰਘ ਭਾਈ ਗੁਰਦਿੱਤ ਸਿੰਘ ਜੀ ਨੇ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਵਾਇਆ। ਉਪਰੰਤ ਪੰਥ ਦੇ ਮਹਾਨ ਵਿਦਵਾਨ ਭਾਈ ਬਲਦੇਵ ਸਿੰਘ ਜੀ, ਪ੍ਰਚਾਰਕ Shiromani Gurdwara Parbandhak Committee, ਜੋ ਕਿ ਇਸ ਉਜੈਨ ਮੱਧ ਪ੍ਰਦੇਸ਼ ਮਿਸ਼ਨ ਦੇ ਇੰਚਾਰਜ ਵੀ ਹਨ, ਉਹਨਾਂ ਨੇ ਆਪਾਂ ਨੂੰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਕਾਲ ਦੇ ਗੁਰ ਇਤਿਹਾਸ ਨਾਲ ਜਾਣੂ ਕਰਵਾਇਆ, ਜੋੜਿਆ। ਨਾਲ ਦੀ ਨਾਲ ਸਲੋਕ ਮਹੱਲਾ ਨੌਵਾਂ ਦੀ ਜੋ ਲੜੀਵਾਰ ਵਿਆਖਿਆ ਪ੍ਰਾਰੰਭ ਕੀਤੀ ਗਈ ਹੈ, ਪਿਛਲੇ ਪੜਾਵਾਂ ਤੇ ਦਸ ਸ਼ਲੋਕਾਂ ਦੀ ਅੱਖਰੀ ਅਰਥ ਗੁਰਮਤਿ ਵਿਚਾਰ ਆਪ ਸੰਗਤਾਂ ਨਾਲ ਸਾਂਝੀ ਹੋ ਚੁੱਕੀ ਹੈ। ਅੱਜ ਗਿਆਰਾਂ ਨੰਬਰ ਸ਼ਲੋਕ ਤੋਂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਖਸ਼ਿਸ਼, ਕਿਰਪਾ, ਰਹਿਮਤ ਸਦਕਾ ਆਪਾਂ ਕਥਾ ਵਿਚਾਰ ਪ੍ਰਾਰੰਭ ਕਰਨੀ ਹੈ। ਕਥਾ ਦੀ ਆਰੰਭਤਾ ਤੋਂ ਪਹਿਲਾਂ ਸਮੂਹ ਮਾਈ ਭਾਈ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਨ ਦਾ ਯਤਨ ਕਰਦੇ ਹੋਏ ਦੋਵੇਂ ਹੱਥ ਜੋੜ ਕੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਗੁਰਬਾਣੀ ਅੰਦਰ ਇਸ ਗੱਲ ਦਾ ਬਹੁਤ ਵਾਰ ਜ਼ਿਕਰ ਆਇਆ, ਧਰਮ ਗ੍ਰੰਥਾਂ ਵਿੱਚ ਵੀ ਜ਼ਿਕਰ ਹੈ ਕਿ ਪਰਮੇਸ਼ਰ ਨੇ ਜੋ ਇਹ ਸ੍ਰਿਸ਼ਟੀ ਸਾਜੀ ਹੈ ਤੇ ਸਾਡਾ ਜੋ ਮਨੁੱਖਾ ਸਰੀਰ ਹੈ, ਭਾਵੇਂ ਇਸਤਰੀ ਜਾਮਾ ਭਾਵੇਂ ਪੁਰਖ ਜਾਮਾ, ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ। ਪੰਜ ਤੱਤ ਹਵਾ, ਪਾਣੀ, ਅੱਗ, ਆਕਾਸ਼ ਤੇ ਪ੍ਰਿਥਵੀ ਮਿੱਟੀ। ਇਹਨਾਂ ਪੰਜਾਂ ਤੱਤਾਂ ਦਾ ਇਹ ਸਰੀਰ ਬਣਿਆ। ਪੰਜਾਂ ਤੱਤਾਂ ਦਾ ਸਰੀਰ ਬਣਾ ਕਰਕੇ ਪਰਮੇਸ਼ਰ ਨੇ ਉਸ ਦੇ ਵਿੱਚ ਆਤਮਾ ਟਿਕਾਈ ਹੈ। ਆਤਮਾ ਸਰੀਰ ਨਹੀਂ, ਸਰੀਰ ਆਤਮਾ ਨਹੀਂ। ਸਰੀਰ ਦੇ ਵਿੱਚ ਆਤਮਾ, ਜਿਸ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਕਿ ਇਹ ਪਰਮੇਸ਼ਰ ਦੀ ਜੋਤ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਭਗਤ ਕਬੀਰ ਜੀ ਨੇ ਵੀ ਜ਼ਿਕਰ ਕੀਤਾ ਕਿ ਕਹੋ ਕਬੀਰ ਇਹ ਰਾਮ ਕੀ ਅੰਸ, ਇਹ ਪਰਮੇਸ਼ਰ ਨਾਲੋਂ ਵਿਛੜ ਕੇ ਵੱਖ ਹੋ ਚੁੱਕੀ ਹੈ। ਭੇਜਿਆ ਇਸ ਮਾਤ ਲੋਕ ਤੇ ਪਰਮੇਸ਼ਰ ਨੇ ਬੰਦਗੀ ਕਰਕੇ ਉਸ ਪਰਮੇਸ਼ਰ ਦੇ ਵਿੱਚ ਲੀਨ ਹੋਣਾ। ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਜ਼ਿਕਰ ਕਰਦੇ ਹਨ, ਜਾਨਹੁ ਚਤੁਰ ਸੁਜਾਨ। ਐ ਬੜੇ ਚਤਰ ਚਲਾਕ ਤੇ ਸੁਜਾਨ ਸਿਆਣੇ ਮਨੁੱਖ, ਇਹ ਗੱਲ ਜਾਣਨਾ ਕਰ ਕਿ ਤੇਰਾ ਇਹ ਸਰੀਰ ਪੰਜਾਂ ਤੱਤਾਂ ਦਾ ਬਣਿਆ। ਅਸਲ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਕੇ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗੱਲ ਕੋਈ ਹੋਰ ਸਮਝਾਉਣੀ ਚਾਹੁੰਦੇ ਹਨ। ਉਹ ਕਿਹੜੀ ਹੈ? ਜਿਹ ਤੇ ਉਪਜਿਓ ਨਾਨਕਾ ਲੀਨ ਤਾਹੀ ਮੈਂ ਮਾਨ।
ਆਪਾਂ ਬੰਦਗੀ ਕੀ ਨਾ ਵੀ ਕੀਤੀ, ਓੜਕ ਨੂੰ ਅੰਤ ਸਮਾਂ ਆਉਣਾ, ਆਤਮਾ ਨੇ ਵਿੱਚੋਂ ਉਡਾਰੀ ਮਾਰ ਜਾਣੀ ਹੈ। ਜਿਹੋ ਜਿਹੇ ਕਰਮ ਕਰੇਗੀ, ਅਗਲਾ ਜਨਮ, ਅਗਲੀ ਜੂਨ ਉਸ ਨੂੰ ਮਿਲ ਜਾਣੀ ਹੈ। ਇਸ ਸਰੀਰ ਦਾ ਜਦੋਂ ਸੰਸਕਾਰ ਕਰਨਾ ਜੀ, ਤੇ ਇਹ ਜਿਹੜੇ ਪੰਜ ਤੱਤਾਂ ਦਾ ਸਰੀਰ ਬਣਿਆ, ਪੰਜੇ ਤੱਤ ਆਪੋ ਆਪਣੇ ਮੂਲ ਵਿੱਚ ਵਾਪਸ ਜਾ ਕੇ ਰਲ ਜਾਂਦੇ ਆ। ਮਿੱਟੀ ਮਿੱਟੀ ਵਿੱਚ, ਪਾਣੀ ਪਾਣੀ ਵਿੱਚ, ਹਵਾ ਹਵਾ ਵਿੱਚ, ਆਕਾਸ਼ ਆਕਾਸ਼ ਵਿੱਚ, ਇਹ ਪੰਜੇ ਤੱਤ ਆਪੋ ਆਪਣੇ ਮੂਲ ਵਿੱਚ ਜਾ ਕੇ ਰਲ ਜਾਂਦੇ ਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਇਹ ਚਾਹੁੰਦੇ ਐ ਕਿ ਤੂੰ ਨਾ ਵੀ ਯਤਨ ਕੀਤਾ, ਪੰਜਾਂ ਤੱਤਾਂ ਦਾ ਇਹ ਸਰੀਰ ਬਣਿਆ, ਜਦੋਂ ਆਖਰੀ ਸਾਹ ਨਿਕਲਿਆ, ਆਤਮਾ ਵਿੱਚੋਂ ਉਡਾਰੀ ਮਾਰ ਗਈ ਤੇ ਸਰੀਰ ਦਾ ਸੰਸਕਾਰ ਹੋਇਆ, ਤੇ ਇਹ ਪੰਜ ਤੱਤ ਪੰਜਾਂ ਤੱਤਾਂ ਵਿੱਚ ਬਿਨਾਂ ਕਿਸੇ ਖੇਚਲ ਤੋਂ ਆਪੇ ਹੀ ਰਲ ਜਾਣੇ। ਪਰ ਸਵਾਲ ਪੈਦਾ ਹੁੰਦਾ ਵੀ ਆਪਾਂ ਕੀ ਕਰਨਾ? ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਸਮਝਾਉਣਾ ਚਾਹੁੰਦੇ? ਸਤਿਗੁਰੂ ਜੀ ਸਮਝਾਉਣਾ ਚਾਹੁੰਦੇ ਆ ਕਿ ਪਤਾ ਨਹੀਂ ਤੂੰ ਕਿੰਨੀ ਕੁ ਵਾਰ ਇਸ ਮਾਤ ਲੋਕ ਤੇ ਆਇਆ, ਪੰਜਾਂ ਤੱਤਾਂ ਦਾ ਸਰੀਰ ਮਿਲਿਆ, ਕਿੰਨੀ ਕੁ ਵਾਰਾਂ ਇਹ ਸਰੀਰ ਫਿਰ ਪੰਜਾਂ ਤੱਤਾਂ ਦੇ ਵਿੱਚ ਹੀ ਲਿਵਲੀਨ ਹੋ ਗਿਆ, ਪਰ ਕੀ ਇਹ ਆਤਮਾ ਪਰਮਾਤਮਾ ਵਿੱਚ ਲਿਵਲੀਨ ਹੋ ਗਈ? ਉਹ ਨਹੀਂ ਹੋਈ। ਉਹ ਹੋਣੀ ਸੀ ਪਰਮੇਸ਼ਰ ਦਾ ਨਾਮ ਜਪ ਕੇ, ਪਰਮੇਸ਼ਰ ਦੀ ਬੰਦਗੀ ਕਰਕੇ, ਸਿਮਰਨ ਕਰਕੇ। ਉਹ ਕੀਤੀ ਨਾ ਇਸ ਜੀਵ ਨੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਮਝਾਉਣਾ ਸਾਨੂੰ ਇਹ ਚਾਹੁੰਦੇ ਐ ਕਿ ਚੰਗਾ ਤੇ ਇਹ ਹੈ ਕਿ ਇਹ ਪੰਜ ਤੱਤਾਂ ਦਾ ਜਿਹੜਾ ਸਰੀਰ ਬਣਿਆ, ਇਹ ਪੰਜ ਤੱਤ ਆਪੋ ਆਪਣੇ ਮੂਲ ਵਿੱਚ ਰਲ ਜਾਣ, ਉਸ ਤੋਂ ਪਹਿਲੋਂ ਪਹਿਲੋਂ ਜਿਹੜੀ ਇਸ ਸਰੀਰ ਵਿੱਚ ਆਤਮਾ ਉਹ ਪਰਮਾਤਮਾ ਵਿੱਚ ਰਲ ਜਾਏ, ਉਹ ਪਰਮਾਤਮਾ ਵਿੱਚ ਲਿਵਲੀਨ ਹੋ ਜਾਏ, ਫਿਰ ਤੇਰਾ ਮਨੁੱਖਾ ਜਨਮ ਇਸ ਮਾਤ ਲੋਕ ਤੇ ਆਉਣਾ ਸਫਲ ਹੈ। ਤੇ ਜੇ ਜੇ ਆਤਮਾ ਪਰਮਾਤਮਾ ਵਿੱਚ ਅਭੇਦ ਨਾ ਹੋਈ, ਉਸ ਤੋਂ ਪਹਿਲੋਂ ਕਾਲ ਪਹੁੰਚਿਓ ਆਨ, ਮੌਤ ਆ ਗਈ, ਤੇ ਫਿਰ ਤੇਰੀ ਯਾਤਰਾ ਖਤਮ ਨਹੀਂ ਹੋਈ, ਫਿਰ ਤੂੰ ਹਾਲੇ ਮੰਜ਼ਿਲ ਤੇ ਹੀ ਰਹਿਣਾ। ਅਗਲਾ ਜਨਮ ਤੇਰੇ ਕਰਮਾਂ ਅਨੁਸਾਰ ਤੈਨੂੰ ਫੇਰ ਮਿਲ ਜਾਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਂਦੇ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਤੂੰ ਇਹ ਗੱਲ ਮੰਨ ਕਿ ਇਹ ਆਤਮਾ ਜਿਸ ਪਰਮਾਤਮਾ ਤੋਂ ਵੱਖ ਹੋਈ ਹੈ ਨਾ ਕਰਮਾਂ ਕਰਕੇ, ਜਦੋਂ ਤੱਕ ਇਹ ਉਸ ਦੇ ਵਿੱਚ ਲੀਨ ਨਹੀਂ ਹੁੰਦੀ, ਅਭੇਦ ਨਹੀਂ ਹੁੰਦੀ, ਤੇਰਾ ਆਵਾ ਗਾਉਣ ਦਾ ਚੱਕਰ ਨਹੀਂ ਮੁੱਕਣਾ। ਅਗਲੇ ਸ਼ਲੋਕ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਘਟ ਘਟ ਤੋਂ ਭਾਵ ਦਿਲਾਂ ਦਿਲਾਂ ਵਿੱਚ, ਹਰੇਕ ਹਿਰਦੇ ਦੇ ਵਿੱਚ ਪਰਮੇਸ਼ਰ ਵਸਦਾ। ਤੇ ਇਹ ਗੱਲ ਕਿਹਨਾਂ ਨੇ ਕਹੀ? ਸੰਤਨ ਕਹਿਓ ਪੁਕਾਰ। ਸੰਤਾਂ ਨੇ, ਬੰਦਗੀ ਕਰਨ ਵਾਲਿਆਂ ਨੇ, ਉਹਨਾਂ ਆਤਮਾਵਾਂ ਨੇ ਜਿਹੜੀਆਂ ਸ਼ਾਂਤ ਹੋ ਗਈਆਂ, ਵਿਸ਼ੇ ਵਿਕਾਰ ਸ਼ਾਂਤ ਹੋ ਗਏ, ਵਾਸ਼ਨਾਵਾਂ ਸ਼ਾਂਤ ਹੋ ਗਈਆਂ, ਤੇ ਉਹਨਾਂ ਸ਼ਾਂਤ ਆਤਮਾਵਾਂ ਨੂੰ ਹੀ ਸੰਤ ਕਹਿੰਦੇ ਆ। ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਜੀ ਨਾਭਾ ਨੇ ਜਦੋਂ ਸੰਤ ਦੀ ਪਰਿਭਾਸ਼ਾ ਅੰਕਿਤ ਕੀਤੀ ਹੈ ਵੀ ਸੰਤ ਕੌਣ ਹੈ, ਤੇ ਉਹਨਾਂ ਨੇ ਲਿਖਿਆ, ਜਿਸ ਨੇ ਮਨ ਅਤੇ ਇੰਦਰੀਆਂ ਨੂੰ ਸ਼ਾਂਤ ਕਰ ਲਿਆ, ਉਸ ਸ਼ਾਂਤ ਆਤਮਾ ਦਾ ਨਾਮ ਸੰਤ ਹੈ। ਲਿਬਾਸ ਦਾ ਨਾਮ ਸੰਤ ਨਹੀਂ। ਅਵਸਥਾ ਹੋਵੇ, ਲਿਬਾਸ ਹੋਵੇ ਤੇ ਫਿਰ ਤੇ ਸਤਿਕਾਰਯੋਗ ਹੈ। ਜੇ ਅਵਸਥਾ ਨਹੀਂ, ਲਿਬਾਸ ਪਾ ਲਿਆ, ਫਿਰ ਉਹ ਪਖੰਡ ਹੈ। ਤਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ ਕਿ ਹਰੇਕ ਹਿਰਦੇ ਦੇ ਵਿੱਚ ਰੱਬ ਵਸਦਾ। ਪਰ ਸੱਚੇ ਪਾਤਸ਼ਾਹ ਜੀ ਨੇ ਇਹ ਕਿਉਂ ਕਿਹਾ ਕਿ ਸੰਤਨ ਕਹਿਓ ਪੁਕਾਰ? ਕਿਉਂ? ਕਿਉਂਕਿ ਸਾਨੂੰ ਆਮ ਮਨੁੱਖਾਂ ਨੂੰ ਹਰੇਕ ਹਿਰਦੇ ਦੇ ਵਿੱਚ ਵਸਦਾ ਹੋਇਆ ਰੱਬ ਦਿਖਾਈ ਨਹੀਂ ਦਿੰਦਾ। ਸਾਨੂੰ ਤੇ ਆਪਣਾ ਧੀ ਪੁੱਤ ਆਪਣਾ, ਦੂਸਰੇ ਦਾ ਬੇਗਾਨਾ, ਆਪਣਾ ਮਾਈ ਬਾਪ ਆਪਣਾ, ਦੂਸਰੇ ਦਾ ਪਰਾਇਆ। ਅਸੀਂ ਤੇ ਇਹ ਵੰਡੀਆਂ ਪਾ ਕੇ ਬੈਠੇ, ਇਹ ਮੇਰਾ, ਇਹ ਬੇਗਾਨਾ, ਇਹ ਮੇਰਾ ਦੁਸ਼ਮਣ, ਇਹ ਮੇਰਾ ਮਿੱਤਰ। ਸੱਚੇ ਪਾਤਸ਼ਾਹ ਜੀ ਨੇ ਤਾਂ ਜ਼ਿਕਰ ਕੀਤਾ ਵੀ ਸੰਤ ਉਹ ਹੈ ਜਿਸ ਦਾ ਆਪਣਾ ਬੇਗਾਨਾ ਕੋਈ ਨਹੀਂ ਰਹਿੰਦਾ। ਉਸ ਦੇ ਵਾਸਤੇ ਜੋ ਵੀ ਮਨੁੱਖ ਉਸ ਦੇ ਅੱਗੇ ਦਿਖਾਈ ਦੇ ਰਿਹਾ, ਉਹਨੂੰ ਉਹ ਪਰਮੇਸ਼ਰ ਦਾ ਹੀ ਰੂਪ ਦਿਖਾਈ ਦਿੰਦਾ, ਉਹਨੂੰ ਉਹ ਆਪਣਾ ਬੇਗਾਨਾ ਕੋਈ ਨਹੀਂ ਦਿੰਦਾ। ਇੱਕ ਅਵਸਥਾ ਆਉਂਦੀ ਹੈ ਜਦੋਂ ਮਨੁੱਖ ਬੰਦਗੀ ਕਰਦਾ ਨਾ ਜੀ, ਤੇ ਇੱਕ ਅਵਸਥਾ ਆਉਂਦੀ ਹੈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਆਪਣਾ ਪਰਾਇਆ, ਦੁਸ਼ਮਣ, ਮਿੱਤਰ, ਇਹ ਸਭ ਖਤਮ ਹੋ ਜਾਂਦਾ। ਪਰ ਇਹ ਅਵਸਥਾ ਮਿਲਦੀ ਹੈ ਜਬ ਤੇ ਸਾਧ ਸੰਗਤ ਮੋਹਿ ਪਾਈ। ਸੰਗਤ ਕੀਤਿਆਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਦਾ ਉਪਦੇਸ਼ ਸਰਵਣ ਕਰਕੇ ਫਿਰ ਉਸ ਅਨੁਸਾਰ ਜਦੋਂ ਮਨੁੱਖ ਚੱਲਦਾ, ਉਸ ਅਨੁਸਾਰ ਜੀਵਨ ਢਾਲਦਾ, ਤੇ ਫਿਰ ਉਸ ਨੂੰ ਹਰੇਕ ਦੇ ਵਿੱਚੋਂ ਪਰਮੇਸ਼ਰ ਦਿਖਾਈ ਦਿੰਦਾ। ਮੁਆਫ ਕਰਨਾ, ਮੈਂ ਵੀ ਤੁਹਾਡੇ ਵਿੱਚ ਇੱਕ ਆਮ ਇਨਸਾਨ ਵਾਂਗ ਬੈਠਾ। ਅਸੀਂ ਤੇ ਪੁਰਸ਼ ਜਦੋਂ ਕਿਸੇ ਇਸਤਰੀ ਦਾ ਰੂਪ ਵੇਖਦੇ ਹਾਂ ਨਾ, ਤੇ ਸਾਡੀ ਤੇ ਵਾਸ਼ਨਾ ਪੈਦਾ ਹੁੰਦੀ ਹੈ। ਕਿਉਂ? ਸਾਡੇ ਵਿੱਚੋਂ ਕਾਮ ਵਾਸ਼ਨਾ ਜਨਮ ਲੈਂਦੀ ਹੈ। ਸਾਨੂੰ ਉਸ ਸੁੰਦਰ ਸਰੂਪ ਦੇ ਵਿੱਚੋਂ ਪਰਮੇਸ਼ਰ ਦਿਖਾਈ ਨਹੀਂ ਦਿੱਤਾ ਜਿਸ ਨੇ ਉਸ ਸਰੂਪ ਨੂੰ ਬਣਾਇਆ। ਇਸਤਰੀ ਕਿਸੇ ਪੁਰਸ਼ ਨੂੰ ਵੇਖਦੀ ਹੈ, ਉਸ ਦੇ ਵਿੱਚੋਂ ਵੀ ਕਾਮ ਵਾਸ਼ਨਾ ਪੈਦਾ ਹੁੰਦੀ, ਪਰ ਉਸ ਨੂੰ ਉਸ ਪੁਰਸ਼ ਦੇ ਅੰਦਰ ਬੈਠਾ ਹੋਇਆ ਰੱਬ ਦਿਖਾਈ ਨਹੀਂ ਦਿੰਦਾ। ਇਹ ਅਵਸਥਾ ਪਰਮੇਸ਼ਰ ਦੇ ਨਾਮ ਜਪਣ ਨਾਲ ਆਉਂਦੀ ਹੈ। ਇੱਕ ਫਿਰ ਸਮਾਂ ਆ ਜਾਂਦਾ, ਭਾਵੇਂ ਇਸਤਰੀ ਹੈ ਭਾਵੇਂ ਪੁਰਖ ਹੈ, ਕਿਸੇ ਵੀ ਸਰੀਰ ਨੂੰ ਜਦੋਂ ਆਪਾਂ ਦੇਖਦੇ ਹਾਂ ਨਾ, ਉਸ ਦੇ ਵਿੱਚੋਂ ਸਾਨੂੰ ਰੱਬ ਦਿਖਾਈ ਦਿੰਦਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਉਂਦੇ, ਇਹ ਅਵਸਥਾ ਸੰਤ ਜਨਾਂ ਕੋਲ ਹੁੰਦੀ ਹੈ। ਤੇ ਉਹਨਾਂ ਨੇ ਪੁਕਾਰ ਪੁਕਾਰ ਕੇ ਕਿਹਾ ਵੀ ਤੂੰ ਕਿਹੜਾ ਮਿੱਤਰ ਦੁਸ਼ਮਣ ਦੇ ਵਿੱਚ, ਇਹ ਮੇਰਾ ਇਹ ਬਗਾਨਾ, ਕਿਹੜੀਆਂ ਗੱਲਾਂ ਦੇ ਵਿੱਚ ਪਿਆ, ਹਰੇਕ ਦੇ ਵਿੱਚ ਰੱਬ ਵਸਦਾ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੀ ਮੋਹਰ ਛਾਪ ਲਾ ਕਰਕੇ ਫਰਮਾਉਂਦੇ, ਇਹ ਅਵਸਥਾ ਤੈਨੂੰ ਪ੍ਰਾਪਤ ਹੋ ਸਕਦੀ ਹੈ, ਪਰ ਤਿਹ ਭਜ ਮਨਾ, ਉਸ ਪਰਮੇਸ਼ਰ ਨੂੰ ਯਾਦ ਕਰ, ਉਸ ਦਾ ਸਿਮਰਨ ਕਰ, ਤੈਨੂੰ ਇਹ ਅਵਸਥਾ ਵੀ ਮਿਲ ਜਾਵੇਗੀ ਕਿ ਹਰੇਕ ਦੇ ਵਿੱਚ ਰੱਬ ਵਸਦਾ, ਤੇ ਇੱਕ ਤੈਨੂੰ ਹੋਰ ਬਖਸ਼ਿਸ਼ ਹੋਵੇਗੀ, ਭਉ ਨਿਧ ਉਤਰਹਿ ਪਾਰ, ਤੂੰ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਵੇਂਗਾ, ਤੇਰੀ ਆਤਮਾ ਪਰਮਾਤਮਾ ਵਿੱਚ ਅਭੇਦ ਹੋ ਜਾਵੇਗੀ, ਤੇਰਾ ਆਵਾਗੌਣ ਦਾ ਚੱਕਰ ਮੁੱਕ ਜਾਵੇਗਾ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਐ। ਅਸੀਂ ਅਸੀਂ ਤੇ ਜਦੋਂ ਇਸ ਧਰਤੀ ਤੇ ਵਿਚਰਦਿਆਂ ਸੁੱਖ ਆਇਆ, ਇੰਨਾ ਉਛਲਦੇ ਹਾਂ, ਉਸ ਖੁਸ਼ੀ ਨੂੰ ਇੰਨਾ ਮਨਾਉਂਦੇ ਹਾਂ, ਰੱਬ ਭੁੱਲ ਜਾਂਦਾ। ਪਤਾ ਹੀ ਨਹੀਂ ਲੱਗਦਾ ਨਿਤਨੇਮ ਦਾ ਸਮਾਂ ਕਿੱਥੇ ਨਿਕਲ ਗਿਆ, ਸੋ ਦਰ ਦਾ ਸਮਾਂ ਕਿੱਥੇ ਨਿਕਲ ਗਿਆ, ਸੋਹਲਾ ਸਾਹਿਬ ਕਰਕੇ ਸੌਣਾ ਪਤਾ ਹੀ ਨਹੀਂ ਲੱਗਿਆ। ਕਿਉਂ? ਖੁਸ਼ੀ ਨੂੰ ਇੰਨਾ ਅਸੀਂ ਮਹਿਸੂਸ ਕੀਤਾ, ਤੇ ਜਦੋਂ ਦੁੱਖ ਆਇਆ, ਦੁੱਖ ਵਿੱਚ ਵੀ ਇੰਨਾ ਝੂਰੇ, ਤਾਂ ਵੀ ਰੱਬ ਨੂੰ ਉਲਾਮਾ।
ਰੱਬ ਦੇ ਨਾਲ ਨਾਰਾਜ਼ਗੀ, ਤਾਂ ਵੀ ਪਰਮੇਸ਼ਰ ਵਿਸਰ ਗਿਆ। ਪਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਫਰਮਾਉਂਦੇ, ਸੁਖ ਦੁੱਖ ਜਿਹ ਪਰਸੈ ਨਹੀਂ। ਜਿਸ ਮਨੁੱਖ ਨੂੰ ਨਾ ਸੁੱਖ ਆਉਣ ਦੇ ਨਾਲ ਨਾ ਦੁੱਖ ਆਉਣ ਦੇ ਨਾਲ ਉਹਦੀ ਅਵਸਥਾ ਵਿੱਚ ਫਰਕ ਨਹੀਂ ਪੈਂਦਾ, ਤੇ ਲੋਭ ਮੋਹ ਅਭਿਮਾਨ, ਜਿਸ ਦੇ ਅੰਦਰ ਨਾ ਲੋਭ ਹੈ, ਨਾ ਮੋਹ ਹੈ ਤੇ ਨਾ ਅਭਿਮਾਨ ਹੈ। ਮਾਇਆ ਦਾ ਲੋਭ ਮਨੁੱਖ ਅੰਦਰ, ਪਦਾਰਥਾਂ ਨੂੰ ਜੋੜਨ ਦਾ ਲੋਭ, ਲੋੜ ਮਨੁੱਖ ਦੀ ਪੂਰੀ ਹੋ ਜਾਂਦੀ ਹੈ, ਲੋਭ ਪੂਰਾ ਨਹੀਂ ਹੁੰਦਾ। ਲੋੜਾਂ ਗ੍ਰਸਤੀ ਜੀਵਨ ਵਿੱਚ ਪੈਂਦੀਆਂ ਤੇ ਉਹ ਤਕਰੀਬਨ ਤਕਰੀਬਨ ਪੂਰੀਆਂ ਹੋ ਜਾਂਦੀਆਂ, ਪਰ ਪਤਾ ਹੀ ਨਹੀਂ ਲੱਗਦਾ ਰੱਬ ਭੁੱਲੇ ਤੋਂ ਵੀ ਇਹ ਲੋੜ ਲੋਭ ਵਿੱਚ ਕਦੋਂ ਕਨਵਰਟ ਹੋ ਗਈ, ਤੇ ਜਦੋਂ ਲੋੜ ਲੋਭ ਵਿੱਚ ਕਨਵਰਟ ਹੋ ਗਈ ਤੇ ਫਿਰ ਮੋਹ ਪੈਦਾ ਹੋ ਜਾਂਦਾ। ਜੋ ਜੋ ਲੋਭ ਨਾਲ ਜੋੜਿਆ, ਕਰ ਕਰ ਅਨਰਥ ਵਿਹਾਜੀ ਮਾਇਆ, ਫਿਰ ਉਹ ਵਿਸਰ ਨਾ ਜਾਵੇ, ਕੋਈ ਖੋਹ ਕੇ ਨਾ ਲੈ ਜਾਵੇ। ਫਿਰ ਉਹ ਆਪਣਿਆਂ ਨੂੰ ਦੇਣ ਦਾ ਮੋਹ, ਆਪਣਿਆਂ ਤਾਈਂ ਵਰਤਣ ਦਾ ਮੋਹ, ਤੇ ਜਦੋਂ ਜਦੋਂ ਫਿਰ ਲੋਭ ਦੇ ਅਧੀਨ ਮਾਇਆ ਜ਼ਿਆਦਾ ਇਕੱਠੀ ਹੋ ਗਈ ਤੇ ਅਭਿਮਾਨ ਵੀ ਆ ਜਾਂਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜ਼ਿਕਰ ਕੀਤਾ ਕਿ ਜਿਸ ਮਨੁੱਖ ਨੂੰ ਸੁੱਖ ਅਤੇ ਦੁੱਖ ਆਉਣ ਦੇ ਨਾਲ ਉਸ ਦੀ ਅਵਸਥਾ ਵਿੱਚ ਫਰਕ ਨਹੀਂ ਪੈਂਦਾ, ਤੇ ਲੋਭ ਮੋਹ ਤੇ ਅਭਿਮਾਨ ਜਿਸ ਦੇ ਨੇੜੇ ਵੀ ਨਹੀਂ ਆਉਂਦਾ, ਉਸ ਦੀ ਪਛਾਣ ਕੀ ਹੈ, ਉਹ ਕਿਵੇਂ ਦਾ ਹੁੰਦਾ ਹੈ? ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਐ ਮੇਰੇ ਮਨ ਸੁਣ। ਬਹੁਤਾਤ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਗੁਰਬਾਣੀ ਉਚਾਰਨ ਕੀਤੀ ਹੈ, ਮਨ ਨੂੰ ਸੰਬੋਧਨ ਕੀਤਾ। ਇਹ ਉੱਤਮ ਪੁਰਖਾਂ ਦੀ ਨਿਸ਼ਾਨੀ ਹੁੰਦੀ ਹੈ। ਉਹ ਕਿਸੇ ਨੂੰ ਸਿੱਧਾ ਨਹੀਂ ਕਹਿੰਦੇ ਕਿ ਨਾਮ ਜਪ, ਇਹ ਕੰਮ ਕਰ, ਨਹੀਂ, ਉਹ ਆਪਣੇ ਤੇ ਢੁਕਾ ਕੇ ਗੱਲ ਕਰਦੇ ਐ, ਸਮਝਾਉਂਦੇ ਦੂਸਰੇ ਨੂੰ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੁਰਬਾਣੀ ਦੀ ਇਹ ਖਾਸੀਅਤ ਹੈ, ਬਹੁਤਾਤ ਵਿੱਚ ਸੱਚੇ ਪਾਤਸ਼ਾਹ ਜੀ ਨੇ ਜਿੰਨੇ ਵੀ ਸ਼ਲੋਕ, ਜਿੰਨੇ ਵੀ ਸ਼ਬਦ ਉਚਾਰਨ ਕੀਤੇ ਆ, ਮਨ ਨੂੰ ਹੀ ਸੰਬੋਧਨ ਕੀਤੇ ਆ। ਇੱਥੇ ਵੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਹੇ ਮੇਰੇ ਮਨਾ, ਇਹ ਗੱਲ ਸੁਣ, ਉਹ ਪਰਮੇਸ਼ਰ ਦਾ ਹੀ ਰੂਪ ਹੈ, ਉਸ ਨੂੰ ਰੱਬ ਹੀ ਜਾਣਨਾ ਕਰ। ਕੌਣ? ਜਿਹਨੂੰ ਸੁੱਖ ਆਉਣ ਨਾਲ ਫਰਕ ਨਹੀਂ ਪੈਂਦਾ, ਦੁੱਖ ਆਉਣ ਨਾਲ ਫਰਕ ਨਹੀਂ ਪੈਂਦਾ, ਰੱਬ ਨਹੀਂ ਭੁੱਲਦਾ। ਤੇ ਜਿਸ ਦੇ ਅੰਦਰ ਲੋਭ ਪੈਦਾ ਨਹੀਂ ਹੁੰਦਾ, ਜਿਸ ਦੇ ਅੰਦਰ ਮੋਹ ਨਹੀਂ, ਅਭਿਮਾਨ ਨਹੀਂ, ਜਿਹਨੇ ਇਹਨਾਂ ਨੂੰ ਕੰਟਰੋਲ ਵਿੱਚ ਕਰ ਲਿਆ, ਉਹ ਰੱਬ ਦਾ ਹੀ ਰੂਪ ਹੈ। ਉਸਤਤ ਨਿੰਦਿਆ ਨਾਹਿ ਜਿਹ ਕੰਚਨ ਲੋਹ ਸਮਾਨ।
ਉਸਤਤ ਤੇ ਨਿੰਦਿਆ, ਇਹਦੀ ਡੈਫੀਨੇਸ਼ਨ ਕੀ ਹੈ ਜੀ? ਕਿਉਂ? ਕਿਉਂਕਿ ਹਰ ਇੱਕ ਜਗਿਆਸੂ ਨੂੰ, ਜੀਵ ਨੂੰ, ਸਿੱਖ ਨੂੰ ਸੱਚ ਬੋਲਣ ਦਾ ਤੇ ਉਪਦੇਸ਼ ਹੈ, ਪਰ ਉਸਤਤ ਕੀ ਹੈ ਤੇ ਨਿੰਦਿਆ ਕੀ ਹੈ? ਜੋ ਗੱਲ ਹੈ ਜਦੋਂ ਉਹਨੂੰ ਵਧਾ ਕੇ ਕਰਾਂਗੇ ਉਹ ਉਸਤਤ ਹੋ ਜਾਂਦੀ ਹੈ, ਤੇ ਜੋ ਗੱਲ ਹੈ ਜਦੋਂ ਉਹਨੂੰ ਘਟਾ ਕੇ ਕਰਾਂਗੇ ਉਹ ਨਿੰਦਿਆ ਹੋ ਜਾਂਦੀ ਹੈ। ਸਾਡੀ ਦੁਨਿਆਵੀ ਮਨੁੱਖਾਂ ਦੀ ਇਹ ਫਿਤਰਤ ਹੈ। ਜਦੋਂ ਤੇ ਸਾਡਾ ਕੋਈ ਦੁਨਿਆਵੀ ਤੌਰ ਤੇ ਮਿੱਤਰ ਹੈ, ਉਸ ਦੀ ਗੱਲ ਕਰਾਂਗੇ ਤੇ ਜਿੰਨੀ ਗੱਲ ਹੈ ਉਹਨੂੰ ਦੂਣੀ ਚੌਣੀ ਵਧਾ ਕੇ ਕਰਾਂਗੇ, ਉਹ ਉਸਤਤ ਹੋ ਗਿਆ। ਤੇ ਜਦੋਂ ਸਾਡਾ ਕੋਈ ਜਿਸ ਨੂੰ ਅਸੀਂ ਦੁਸ਼ਮਣ ਮੰਨੀ ਬੈਠੇ ਹਾਂ, ਵਿਰੋਧੀ ਮੰਨੀ ਬੈਠੇ ਹਾਂ, ਜਦੋਂ ਕੋਈ ਉਸ ਦੇ ਚੰਗੀ ਗੱਲ ਸੁਣਾਂਗੇ ਅਸੀਂ ਉਹਨੂੰ ਘਟਾ ਕੇ ਦੱਸਾਂਗੇ, ਉਹ ਨਿੰਦਿਆ ਹੋ ਗਈ। ਸਤਿਗੁਰੂ ਨੇ ਸੱਚ ਬੋਲਣ ਤੋਂ ਮਨ੍ਹਾ ਨਹੀਂ ਕੀਤਾ, ਪਰ ਉਸਤਤ ਅਤੇ ਨਿੰਦਿਆ ਤੋਂ ਮਨ੍ਹਾ ਕੀਤਾ। ਇੱਥੇ ਕਈ ਵਾਰ ਨਾ ਮੈਂ ਤਾਂ ਖੋਲ੍ਹਿਆ ਵੀ ਜੇਕਰ ਆ ਜਾਂਦਾ ਵੀ ਫਿਰ ਕੀ ਸੱਚ ਨਹੀਂ ਬੋਲਣਾ ਚਾਹੀਦਾ? ਨਹੀਂ, ਜੋ ਗੱਲ ਹੈ ਉਹਨੂੰ ਪ੍ਰੋਪਰ ਉਹੋ ਹੀ ਕਿਹਾ ਗਿਆ, ਉਹ ਸੱਚ ਹੈ। ਉਹਨੂੰ ਵਧਾ ਕੇ ਕਿਹਾ ਗਿਆ ਉਹ ਉਸਤਤ ਹੈ, ਉਹਨੂੰ ਘਟਾ ਕੇ ਕਿਹਾ ਗਿਆ ਉਹ ਨਿੰਦਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਜਿਸ ਮਨੁੱਖ ਦੇ ਅੰਦਰ ਉਸਤਤ ਅਤੇ ਨਿੰਦਿਆ ਨਹੀਂ, ਭਾਵ ਉਹ ਸੱਚ ਹੀ ਬੋਲਦਾ, ਤੇ ਕੰਚਨ ਲੋਹ ਸਮਾਨ, ਜਿਸ ਦੇ ਅੰਦਰੋਂ ਇਹ ਪਕੜ ਮੁੱਕ ਗਈ ਸੋਨੇ ਦੀ ਅਤੇ ਲੋਹੇ ਦੀ। ਸਾਨੂੰ ਹਾਲੇ ਸੋਨਾ ਸੋਨਾ ਜਾਪਦਾ ਤੇ ਲੋਹਾ ਲੋਹਾ ਜਾਪਦਾ, ਆਪਣਾ ਪਰਿਵਾਰ ਆਪਣਾ ਜਾਪਦਾ, ਦੂਸਰੇ ਦਾ ਪਰਿਵਾਰ ਬੇਗਾਨਾ ਜਾਪਦਾ। ਹਾਲੇ ਸਾਨੂੰ ਗੁਆਂਢੀ ਦੇ ਬੱਚੇ, ਨਗਰ ਦੇ ਬੱਚੇ, ਇਸ ਧਰਤੀ ਦੇ ਬੱਚੇ ਆਪਣੇ ਬੱਚੇ ਨਹੀਂ ਜਾਪਦੇ, ਆਪਣਾ ਪਰਿਵਾਰ ਨਹੀਂ ਜਾਪਦਾ। ਪਰ ਇਹ ਸਾਰੀਆਂ ਅਵਸਥਾਵਾਂ, ਇਹ ਮੋਹ ਟੁੱਟਦੇ ਨੇ, ਇਹ ਖਿੱਚ ਟੁੱਟਦੀ ਹੈ ਬੰਦਗੀ ਨਾਲ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹੈ, ਜਿਹੜਾ ਮਨੁੱਖ ਉਸਤਤ ਅਤੇ ਨਿੰਦਿਆ ਤੋਂ ਉੱਪਰ ਉੱਠ ਗਿਆ, ਭਾਵ ਉਹ ਸੱਚ ਬੋਲਦਾ, ਤੇ ਲੋਹੇ ਅਤੇ ਸੋਨੇ ਦੀ ਉਸ ਨੂੰ ਪਕੜ ਮੁੱਕ ਗਈ, ਭਾਵ ਸਮਾਨ ਇੱਕ ਸਾਰ ਆ, ਉਸ ਦੇ ਵਾਸਤੇ ਕੋਈ ਆਪਣਾ ਨਹੀਂ, ਕੋਈ ਬੇਗਾਨਾ ਨਹੀਂ। ਤੈਸਾ ਸਵਰਨ ਤੈਸੀ ਉਸ ਮਾਟੀ, ਉਸ ਦੇ ਵਾਸਤੇ ਸੋਨਾ ਵੀ ਉਹੋ ਹੀ ਕੀਮਤ, ਲੋਹਾ ਵੀ ਉਹੋ ਹੀ ਕੀਮਤ ਰੱਖਦਾ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ, ਹੇ ਮੇਰੇ ਮਨ, ਇਹ ਗੱਲ ਸੁਣ, ਉਸ ਮਨੁੱਖ ਨੂੰ ਮੁਕਤ ਜਾਣਨਾ ਕਰ ਜਿਸ ਦੇ ਅੰਦਰੋਂ ਇਹ ਪਕੜ ਟੁੱਟ ਗਈ, ਭਾਵ ਉਹ ਬੰਧਨਾਂ ਤੋਂ ਮੁਕਤ ਹੋ ਗਿਆ, ਵਿਸ਼ੇ ਵਿਕਾਰਾਂ ਦੀਆਂ ਵਾਸ਼ਨਾਵਾਂ ਤੋਂ ਮੁਕਤ ਹੋ ਗਿਆ, ਜੰਮਣ ਮਰਨ ਤੇ ਗੇੜ ਤੋਂ ਵੀ ਮੁਕਤ ਹੋ ਗਿਆ। ਉਸ ਮਨੁੱਖ ਨੂੰ ਮੁਕਤ ਜਾਣਨਾ ਕਰੋ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਹਰਖ ਖੁਸ਼ੀ, ਸੋਗ, ਗਮੀ। ਸੱਚੇ ਪਾਤਸ਼ਾਹ ਜੀ ਫੇਰ ਬਖਸ਼ਿਸ਼ ਕਰਦੇ। ਅਸੀਂ ਸਾਰੀ ਉਮਰ ਇਹਨਾਂ ਗੱਲਾਂ ਵਿੱਚ ਹੀ ਉਲਝ ਰਹਿ ਜਾਂਦੇ। ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਅੰਦਰ ਕਿਹਾ ਵੀ ਨਾ ਤੇ ਸਾਰੀ ਉਮਰ ਤੈਨੂੰ ਸੁੱਖ ਰਹਿਣਾ, ਨਾ ਸਾਰੀ ਉਮਰ ਤੈਨੂੰ ਦੁੱਖ ਰਹਿਣਾ। ਆਪਾਂ ਹੁਣ ਸਵੇਰੇ ਇਸ਼ਨਾਨ ਕੀਤਾ, ਸਾਰਿਆਂ ਨੇ ਸਵੱਛ ਬਸਤਰ ਪਾਏ ਆ, ਸਾਰੀ ਉਮਰ ਇਹੋ ਹੀ ਥੋੜ੍ਹਾ ਕੱਪੜੇ ਰਹਿਣੇ ਆ, ਸ਼ਾਮ ਨੂੰ ਫੇਰ ਬਦਲਣੇ ਆ, ਸਵੇਰੇ ਫੇਰ ਬਦਲਣੇ ਆ। ਸੱਚੇ ਪਾਤਸ਼ਾਹ ਜੀ ਨੇ ਉਦਾਹਰਨ ਦਿੱਤੀ ਹੈ, ਕਹਿੰਦੇ ਸੁੱਖ ਅਤੇ ਦੁੱਖ ਕੱਪੜਿਆਂ ਦੀ ਨਿਆਈਂ ਆ। ਇੱਕ ਦਿਨ ਸੁੱਖ ਆ ਗਿਆ, ਦੋ ਦਿਨ ਸੁੱਖ ਆ ਗਿਆ, ਚਾਰ ਦਿਨ ਦੁੱਖ ਆ ਗਿਆ। ਇਹ ਜ਼ਿੰਦਗੀ ਐਵੇਂ ਹੀ ਆ, ਕਦੀ ਕੱਪੜਾ ਦੁੱਖ ਰੂਪੀ ਪਾ ਲਿਆ, ਕਦੀ ਕੱਪੜਾ ਸੁੱਖ ਰੂਪੀ ਪਾ ਲਿਆ। ਪਰ ਜਦੋਂ ਤੇ ਸਾਨੂੰ ਸੁੱਖ ਰੂਪੀ ਕੱਪੜਾ ਮਿਲਦਾ ਤਾਂ ਵੀ ਰੱਬ ਭੁੱਲ ਜਾਂਦਾ, ਕਿਉਂਕਿ ਅਸੀਂ ਖੁਸ਼ੀ ਵਿੱਚ ਖੀਵੇ ਇੰਨੇ ਹੋ ਜਾਂਦੇ ਤਾਂ ਰੱਬ ਭੁੱਲ ਜਾਂਦਾ। ਦੁੱਖ ਰੂਪੀ ਕੱਪੜਾ ਆਇਆ ਅਸੀਂ ਉਲਾਂਭੇ ਦੇਈ ਜਾਂਦੇ ਹਾਂ, ਸਿਮਰਨ ਤਾਂ ਵੀ ਭੁੱਲ ਜਾਂਦਾ। ਸਤਿਗੁਰੂ ਜੀ ਫਰਮਾਉਂਦੇ, ਸੁੱਖ ਆਵੇ ਦੁੱਖ ਆਵੇ, ਪਰ ਤੇਰੇ ਅੰਦਰੋਂ ਉਸ ਪਰਮੇਸ਼ਰ ਦੀ ਯਾਦ ਨਾ ਵਿਸਰੇ। ਤੇਰੇ ਅੰਦਰ ਉਸ ਪਰਮੇਸ਼ਰ ਦੀ ਯਾਦ ਬਣੀ ਰਵੇ। ਤੇ ਜਦੋਂ ਤੂੰ ਇਸ ਅਵਸਥਾ ਤੋਂ ਲੰਘ ਗਿਆ ਤੇ ਫਿਰ ਅੱਗੇ ਇੱਕ ਹੋਰ ਅਵਸਥਾ ਬੈਰੀ ਮੀਤ ਸਮਾਨ ਮੁੱਕ ਜਾਵੇ ਵੀ ਇਹ ਮੇਰਾ ਮਿੱਤਰ ਹੈ, ਇਹ ਮੇਰਾ ਸੱਜਣ ਹੈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤਾਂ ਮੇਲ ਕੀਓ ਮੇਰੇ ਰਾਜਨ। ਅਸਲ ਦੇ ਵਿੱਚ ਜਿਵੇਂ ਜਿਵੇਂ ਮਨੁੱਖ ਪਰਮੇਸ਼ਰ ਦੇ ਚਰਨਾਂ ਨਾਲ ਜੁੜਦਾ, ਗੁਰੂ ਵਾਲਾ ਬਣਦਾ, ਗੁਰੂ ਦੇ ਉਪਦੇਸ਼ ਦੀ ਕਮਾਈ ਕਰਦਾ ਨਾ, ਇਹ ਸਾਰੇ ਬੰਧਨ ਆ, ਇਹ ਜਦੋਂ ਟੁੱਟਦੇ ਆ ਫਿਰ ਮੁਕਤ ਹੁੰਦਾ, ਇਹ ਆਤਮਾ ਫਿਰ ਆਪਾ ਪਰਮਾਤਮਾ ਵਿੱਚ ਅਭੇਦ ਹੁੰਦੀ ਹੈ। ਇੱਕ ਵੀ ਬੰਧਨ ਰਹਿ ਗਿਆ ਨਾ, ਖੁਸ਼ੀ ਵਾਲਾ ਵੀ ਰਹਿ ਗਿਆ, ਗਮੀ ਵਾਲਾ ਰਹਿ ਗਿਆ, ਮਿੱਤਰ ਵਾਲਾ ਰਹਿ ਗਿਆ, ਦੁਸ਼ਮਣ ਵਾਲਾ ਰਹਿ ਗਿਆ, ਇੱਕ ਵੀ ਅੰਦਰ ਫੁਰਨਾ ਰਹਿ ਗਿਆ ਵੀ ਇਹ ਮੇਰਾ ਦੁਸ਼ਮਣ, ਇਹ ਮੇਰਾ ਮਿੱਤਰ, ਐ ਸੁੱਖ ਹੈ, ਐ ਦੁੱਖ ਹੈ। ਇਹਨਾਂ ਸਾਰਿਆਂ ਤੋਂ ਜਦੋਂ ਮਨੁੱਖ ਉੱਪਰ ਉੱਠਦਾ ਨਾ, ਫੇਰ ਉਸ ਨੂੰ ਮੁਕਤ ਅਵਸਥਾ ਮਿਲਦੀ ਹੈ। ਮੁਕਤੀ ਇਹ ਨਹੀਂ, ਮੁਕਤੀ ਕੋ ਮੁਕਤ ਕੋਈ ਖੇਡ ਨਹੀਂ, ਤੇ ਮੁਕਤ ਇਹ ਵੀ ਨਹੀਂ ਵੀ ਕਿਸੇ ਨੇ ਹੱਥ ਤੇ ਰੱਖੀ ਨਹੀਂ। ਇਹ ਤੇ ਗੁਰੂ ਵਾਲਾ ਬਣ ਕੇ ਗੁਰੂ ਦੇ ਉਪਦੇਸ਼ ਦੀ ਕਮਾਈ ਕਰਨੀ ਪੈਂਦੀ ਹੈ, ਗੁਰੂ ਦੇ ਦੱਸੇ ਅਨੁਸਾਰ ਕਾਰ ਕਰਨੀ ਪੈਂਦੀ ਹੈ, ਆਪਣੀ ਮੱਤ ਛੱਡਣੀ ਪੈਂਦੀ ਹੈ। ਮਨ ਕੀ ਮਤ ਤਿਆਗਹੁ ਹਰ ਜਨ, ਹੁਕਮ ਬੂਝ ਸੁਖ ਪਾਈਏ ਰੇ। ਸੱਚੇ ਪਾਤਸ਼ਾਹ ਜੀ ਇੱਥੇ ਇੱਕ ਇੱਕ ਬੰਧਨ ਦੀ ਗੱਲ ਕਰ ਰਹੇ ਇਹਨਾਂ ਸ਼ਲੋਕਾਂ ਵਿੱਚ।
ਵੀ ਖੁਸ਼ੀ, ਗਮੀ, ਬੈਰੀ, ਦੁਸ਼ਮਣ, ਮੀਤ, ਮਿੱਤਰ, ਜਦੋਂ ਸਭ ਕੁਝ ਇੱਕ ਬਰਾਬਰ ਹੋ ਗਿਆ, ਕੋਈ ਫਰਕ ਨਾ ਰਹਿ ਗਿਆ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਉਸ ਮਨੁੱਖ ਨੂੰ ਮੁਕਤ ਜਾਣਨਾ ਕਰੋ। ਉਹ ਮੁਕਤ ਹੈ, ਉਹ ਬੰਧਨਾਂ ਤੋਂ ਵੀ ਮੁਕਤ ਹੋ ਗਿਆ, ਉਹ ਵਾਸ਼ਨਾਵਾਂ ਤੋਂ ਵੀ ਮੁਕਤ ਹੋ ਗਿਆ, ਉਹ ਆਵਾ ਗੌਣ ਜੰਮਣ ਮਰਨ ਦੇ ਚੱਕਰ ਤੋਂ ਵੀ ਮੁਕਤ ਹੋ ਗਿਆ। ਉਹ ਮੁਕਤ ਜਿਹੜੀ ਆਤਮਾ ਨਾ, ਉਹ ਫਿਰ ਪਰਮਾਤਮਾ ਵਿੱਚ ਅਭੇਦ ਹੁੰਦੀ ਹੈ। ਜਦੋਂ ਤੱਕ ਇੱਕ ਵੀ ਬੰਧਨ ਰਹਿ ਗਿਆ, ਆਤਮਾ ਮੁਕਤ ਨਹੀਂ ਹੋਣੀ, ਤੇ ਮੁਕਤ ਆਤਮਾ ਪਰਮਾਤਮਾ ਮੁਕਤ ਹੋਣ ਤੋਂ ਬਿਨਾਂ ਇਹ ਆਤਮਾ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋਣੀ। ਬੜੇ ਡੂੰਘਾਈ ਭਰੇ ਬਚਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੇ। ਤੇ ਮੈਂ ਦੁਬਾਰਾ ਇਹ ਰਿਪੀਟ ਕਰ ਦਵਾਂ, ਇਹ ਸ਼ਲੋਕ ਸਤਵੰਜਾ ਸ਼ਲੋਕ ਨੇ ਤੇ ਵਿਦਵਾਨਾਂ ਨੇ, ਸੰਪਰਦਾਈ ਵਿਦਵਾਨਾਂ ਨੇ ਜ਼ਿਕਰ ਕੀਤਾ ਕਿ ਇਹ ਸ਼ਲੋਕ ਜਦੋਂ ਸੱਚੇ ਪਾਤਸ਼ਾਹ ਜੀ ਜੇਲ੍ਹ ਵਿੱਚ ਦਿੱਲੀ ਬੰਦ ਸਨ ਨਾ, ਇਹ ਸੱਚੇ ਪਾਤਸ਼ਾਹ ਜੀ ਨੇ ਉਦੋਂ ਉਚਾਰਨ ਕੀਤੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਜੇਲ੍ਹ ਵਿੱਚ ਪਿੰਜਰੇ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੰਦ ਕੀਤਾ ਸੀ। ਤੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਨਗਰ ਕੀਰਤਨ ਦੇ ਨਾਲ ਨਾਲ ਇਹਨਾਂ ਸ਼ਲੋਕਾਂ ਦੀ ਲੜੀਵਾਰ ਕਥਾ ਦੀ ਵੀ ਸਾਨੂੰ ਬਖਸ਼ਿਸ਼ ਕਰ ਰਹੇ ਆ। ਅੱਜ ਪੰਜ ਸ਼ਲੋਕਾਂ ਦੀ ਸਤਿਗੁਰੂ ਜੀ ਨੇ ਅੱਖਰੀ ਅਰਥ ਦੀ ਸੇਵਾ ਲਈ ਹੈ, ਇੱਥੇ ਹੀ ਸਮਾਪਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।